ਇਹਨੂੰ ਵਿੱਚੋਂ ਚੈੱਕ ਕਰ। ਸਹੀ ਗੱਲ ਹੈ ਧਰਮਿਆਂ, ਦੇਖ ਜਮਾਂ ਹੀ ਯਾਰ ਹਰ ਇੱਕ ਚੀਜ਼ ਸਟਿੱਕਰ ਸਟੁੱਕਰ ਹਨਾ, ਪੂਰੀ ਘੈਂਟ ਕੰਡੀਸ਼ਨ ਦਾ। ਨੰਬਰ ਇਹਦਾ ਵੀ ਹੈਗਾ ਮਾਨਸਾ ਦਾ ਹਨਾ, PB 31 number ਹੈ।
ਮਾਨਸਾ ਦਾ PB 31 number.
ਤੇ ਹੋਰ ਵੀ ਆ ਧਰਮੇ, ਆ ਪੱਠੀ ਪੁੱਠੀ ਕਰਾ ਚੈੱਕ ਲੈ, ਇੱਥੋਂ ਵੀ ਬਹੁਤ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨਾ ਕੁ ਸੇਕਾ ਪਿਆ ਹੋਇਆ। ਇਹ ਵੀ ਜੇ ਇੰਨਾ ਵੱਧ ਚੱਲੂ ਇਹ ਉਨੀ ਜਰ ਜਾਂਦੀ ਹੈ, ਉਨੀ ਦੀ ਪਾਪੜੀ ਉਤਰ ਜਾਂਦੀ ਹੈ ਹਨਾ ਬਈ।
ਉਵੇਂ ਜਰ ਜਾਂਦੇ, ਮੱਚ ਜਾਂਦਾ, ਸਹੀ ਗੱਲ ਹੈ ਜੀ।
ਤੇ 1887 ਘੰਟੇ ਮਿੱਤਰੋ ਓਰੀਜਨਲ ਕੰਪਨੀ ਰਿਕਾਰਡ ਚੱਲਿਆ ਹੋਇਆ, ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ, ਹਾਂਜੀ।
ਨੰਬਰ ਇਹਦਾ ਪੰਜਾਬ ਦਾ, ਫਸਟ ਓਨਰ ਹੈ।
ਫਸਟ ਓਨਰ ਹੈ ਜੀ।
ਓਕੇ, ਇਹਨੂੰ ਐਂ ਕਰੋ ਸਟਾਰਟ ਕਰਕੇ ਦਿਖਾਇਓ ਥੋੜਾ ਟਰੈਕਟਰ ਨੂੰ, ਖੜਾ ਢਾਲ ਦੇ ਵਿੱਚ ਆ, ਥੋੜਾ ਜਿਹਾ ਧਿਆਨ ਰੱਖਿਓ। ਹੋਰ ਦੇ ਦੇ ਰੇਸਾ, ਬਸ ਕਰਦੇ ਬੰਦ, ਕਿਉਂਕਿ ਨਾ ਗੱਲ ਮੇਰੀ ਗੌਰ ਨਾਲ ਸੁਣਿਓ, ਐਵੇਂ ਨਹੀਂ ਭਕਾਈ ਭੱਟੀ ਮਾਰਦਾ। ਬੜੇ ਸਵਰਾਜ ਵੇਖੇ ਹੋਣਗੇ, ਕੋਈ ਵੇਖਿਆ ਨਹੀਂ ਹੋਣਾ ਇਹਦੇ ਨਾਲ ਦਾ। ਮਿੱਤਰੋ ਜਿਹੜਾ ਟਰੈਕਟਰ ਤੁਹਾਨੂੰ ਦਿਖਾਉਣ ਲੱਗਿਆ ਨਾ ਅੱਜ, ਪੂਰਾ ਐਂਡ ਗੱਲਬਾਤ ਟਰੈਕਟਰ ਦਿਖਾਉਣਾ ਮਿੱਤਰੋ। ਹੰਡਿਆਏ ਦੇ ਵਿੱਚ ਖੜਿਆ ਬਾਈ ਛੇਮੇ ਦੇ ਘਰੇ, ਪਰ ਇੱਕ ਗੱਲ ਦੱਸਦਾ ਵੀ ਉਹ ਭਾਗਾਂ ਵਾਲੇ ਹੋਣਗੇ ਜਿਹੜੇ ਟਰੈਕਟਰ ਨੂੰ ਖਰੀਦ ਕੇ ਲੈ ਕੇ ਜਾਣਗੇ। ਤੇ ਮਿੱਤਰੋ ਤੁਹਾਨੂੰ ਨਾ ਇਹਦੀ ਜੇ ਗੱਲਾਂ ਬਾਤਾਂ ਦੱਸਾਂ, ਪਹਿਲਾਂ ਚਾਰੇ ਪਾਸੇ ਕੈਮਰਾ ਮਾਰ ਦਈਏ, ਲਿਸ਼ਕਾਂ ਪੈਂਦੀਆਂ ਨੇ ਯਾਰ ਹਨਾ। ਸੂਰਜ ਵੀ ਗੱਲ ਕਰ ਥੋੜਾ ਜਿਹਾ ਢਲ ਗਿਆ, ਜੇ ਦੁਪਹਿਰੇ ਵੀਡੀਓ ਕਰਦੇ ਨਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਵੀ ਸੂਰਜ ਦੀ ਕਿਰਨ ਇਹਦੇ ਮੱਥੇ 'ਚ ਵੱਜ ਕੇ ਸੂਰਜ ਦੇ ਵਾਪਸ ਮੱਥੇ ਦੇ ਵਿੱਚ ਵੱਜਣ ਵਾਲਾ ਕੰਮ ਸੀ। ਇਧਰਲੇ ਪਾਸੇ ਮਾਰ ਧਰਮੇ ਕੈਮਰਾ, ਕੱਲਾ ਕੱਲਾ ਜਿਵੇਂ ਕਹਿੰਦੀ ਨਾ ਚੀਜ਼ ਨਟ ਵੀ ਲਿਸ਼ਕਾਂ ਮਾਰਦੇ ਆ ਯਾਰ ਟਰੈਕਟਰ ਦੇ। ਧਰਮੇ ਦਿਖਾ ਕਰਾਂ ਪਿਛਲੇ ਪਾਸਿਓਂ ਕੰਡੀਸ਼ਨ। ਲੈ ਮਿੱਤਰੋ ਪੂਰਾ ਘੈਂਟ ਪੂਰੀ ਤਸੱਲੀ ਵਾਲਾ ਟਰੈਕਟਰ ਆ ਸਵਰਾਜ, ਹੰਡਿਆਏ ਦੇ ਵਿੱਚ ਖੜਾ। ਤੇ ਜੇ ਕਿਸੇ ਸੱਜਣ ਨੇ ਖਰੀਦਣਾ ਮਿੱਤਰੋ, ਹੁਣ ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹਦਾ ਨੰਬਰ ਕਿੱਥੋਂ ਦਾ, ਕਿੰਨੀ ਪਾਰਟੀ ਦੇ ਨਾਮ ਹੈ, ਕਿੰਨੇ ਦੇ ਵਿੱਚ ਬਣ ਜੂ, ਕਿੰਨਾ ਮਾਡਲ ਹੈ, ਉਹ ਸਾਰਾ ਕੁਝ ਸੇਮਾ ਦੱਸ ਦੂ। ਕੀ ਹਾਲ ਹੈ ਸੇਮੇ? ਠੀਕ ਹੋ?
ਵਧੀਆ ਵਧੀਆ ਬਾਈ, ਹੋਰ ਲੋਟ ਆ?
ਕੰਮ ਕਾਰ ਗੋਡਾ?
ਆ ਚੜ੍ਹਦੀ ਕਲਾ ਬਾਈ ਮਾਲਕ।
ਤੇ ਪਹਿਲਾਂ ਮੁਬਾਰਕਾਂ ਵੀਰੇ, ਤੂੰ ਇੰਨਾ ਸੋਹਣਾ ਟਰੈਕਟਰ ਲੱਭ ਕੇ ਲੈ ਕੇ ਆਇਆ, ਕਿਉਂਕਿ ਚੰਗੇ ਟਰੈਕਟਰ ਨਾ ਲੱਭਣ ਦੇ ਵਿੱਚ ਬੜੀ ਸਮੱਸਿਆ ਆਉਂਦੀ ਹੈ।
ਧੰਨਵਾਦ ਜੀ, ਧੰਨਵਾਦ ਵੀਰੇ, thank you. ਬਿਲਕੁਲ ਬਿਲਕੁਲ ਬਾਈ।
ਤੁਹਾਨੂੰ ਕਿੱਥੋਂ ਮਿਲ ਗਿਆ ਇਹ ਟਰੈਕਟਰ?
ਹਾਂਜੀ ਹਾਂ। ਇਹ ਬਾਈ ਆਪਣੇ ਗਾਹਾਂ ਰਿਸ਼ਤੇਦਾਰੀ ਉੱਥੇ ਮਾਨਸਾ, ਉਹਨਾਂ ਨੇ ਆਪਦੇ ਕੋਠਾਂ 'ਚ ਹੀ ਵੇਚਿਆ ਸੀਗਾ।
ਹਾਂਜੀ,
ਇੱਕ ਹੱਥ ਹੀ ਚੱਲਿਆ, ਆਪਣੇ ਰਿਸ਼ਤੇਦਾਰਾਂ ਦੇ ਕੋਲ ਹੀ ਚੱਲਿਆ ਇਹ।
ਅੱਛਾ ਰਿਸ਼ਤੇਦਾਰੀ 'ਚ ਹੀ ਲਿਆਂਦਾ, ਫਿਰ ਤਾਂ ਮਤਲਬ ਪੂਰੀ ਤਸੱਲੀ ਵਾਲਾ।
ਹਾਂ ਹਾਂ ਹਾਂ, ਪੂਰੀ ਆ। ਮੈਂ ਕਿਹਾ ਵੀ ਆਪਦੀ ਤੇ ਜਮਾਂ ਆਪਦੇ ਹੱਥ ਹੀ ਚੱਲਿਆ ਯਾਰ ਬਾਈ, ਪਹਿਲੇ ਨਾਂ ਤੇ ਆ।
ਅੱਛਾ ਪਹਿਲੇ ਨਾਮ ਆ।
ਹਾਂਜੀ ਹਾਂ।
ਓਕੇ, ਮੈਨੂੰ ਇਹ ਦੱਸੀ ਬਾਈ, ਪਹਿਲਾਂ ਤੇ ਇਹ ਮਾਡਲ ਕਿੰਨਾ?
ਮਾਡਲ 2020 ਆ ਜੀ।
ਮਿੱਤਰੋ 2020 ਮਾਡਲ ਹੈ, ਫਿਰ ਤਾਂ ਬਈ ਚੱਲਿਆ ਬਹੁਤ ਘੱਟ ਹੋਊ ਇਹ,
ਬਸ ਓਰੀਜਨਲ ਚੱਲਿਆ ਬਾਈ, 1800 ਘੰਟਾ ਚੱਲਿਆ।
1800 ਘੰਟਾ ਚੱਲਿਆ ਹੋਇਆ।
1800 ਘੰਟਾ ਓਰੀਜਨਲ ਚੱਲਿਆ ਬਾਈ। ਹਾਂ, ਉਹਨਾਂ ਨੇ ਕਢਾਇਆ ਸੀ ਬਾਈ, ਉਹਨਾਂ ਦੇ ਹੱਥ ਹੀ, ਉਹਨਾਂ ਦੇ ਆਪਾਂ ਲਿਆਂਦਾ, ਨਾਮ ਉਹਨਾਂ ਦੇ।
ਤੁਹਾਡੇ ਰਿਸ਼ਤੇਦਾਰਾਂ ਨੇ ਹੀ ਕਢਵਾਇਆ ਸੀ, ਉਹਨਾਂ ਤੋਂ ਹੀ ਤੁਸੀਂ ਲਿਆਂਦਾ, ਨਾਮ ਉਹਨਾਂ ਦੀ ਖੜਾ।
ਹਾਂਜੀ,
ਮਿੱਤਰੋ ਲੈ ਇਹ ਮੰਨ ਕੇ ਚੱਲਿਓ ਵੀ ਪਹਿਲੀ ਪਾਰਟੀ ਦੇ ਘਰੇ ਖੜਾ, ਕਿਉਂਕਿ ਤੁਸੀਂ ਤਾਂ ਚਲਾ ਕੇ ਲੈ ਕੇ ਆਂਦਾ।
ਪਹਿਲੀ ਪਾਰਟੀ ਦੇ ਘਰੇ ਖੜਾ। ਹਾਂਜੀ, ਮੈਂ ਤਾਂ ਚਲਾ ਕੇ ਲੈ ਕੇ ਆਂਦਾ, ਸਹੀ ਗੱਲ ਹੈ ਜੀ।
ਮਿੱਤਰੋ 2020 ਮਾਡਲ ਆ। ਤੇ ਪਹਿਲਾਂ ਆਪਾਂ ਐਂ ਕਰਦੇ ਆਂ, ਤਾਂ ਬਾਹਰੋਂ ਤਾਂ ਕੰਡੀਸ਼ਨ ਦੇਖ ਲਈ ਹਨਾ, ਇਹਨੂੰ ਵਿੱਚੋਂ ਚੈੱਕ ਕਰ। ਸਹੀ ਗੱਲ ਹੈ ਧਰਮਿਆਂ, ਦੇਖ ਜਮਾਂ ਹੀ ਯਾਰ ਹਰ ਇੱਕ ਚੀਜ਼ ਸਟਿੱਕਰ ਸਟੁੱਕਰ ਹਨਾ, ਪੂਰੀ ਘੈਂਟ ਕੰਡੀਸ਼ਨ ਦਾ। ਆਹ ਲਿਫਾਫਾ ਜਿਹਾ ਤਾਂ ਕੱਢ ਦੇ ਵਿੱਚੋਂ ਪਿਆ ਹੋਊਗਾ ਹਨਾ। ਦੇਖੋ ਧਰਮੇ, ਆਹ ਦੇਖੀ ਕਿੰਨੇ, ਆਹ ਕਿੰਨੀ ਸਫਾਈ ਚੀਜ਼ ਦੀ।
ਆ ਲੋਕ ਲੂਕ ਸਾਰੇ, ਮਤਲਬ ਪੂਰੀ ਐਂਡ ਗੱਲਬਾਤ ਆ ਬਾਈ। ਮਾਡਲ ਮਿੱਤਰੋ 2020 ਆ ਬਾਈ, ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੀ ਆ।
ਸਾਰਾ ਓਰੀਜਨਲ ਆ ਬਾਈ, ਕਦੇ ਕੰਮ ਵੀ ਨਹੀਂ ਲੱਗੇ ਟਰੈਕਟਰ ਦੇ।
ਓਕੇ, ਤੇ ਮੈਨੂੰ ਆਪਾਂ ਇਹ ਵੀ ਦੱਸਤਾ ਵੀ ਇਹ ਚੱਲਿਆ ਕਿੰਨਾ ਹੋਇਆ ਹਨਾ। ਬਾਕੀ ਮਿੱਤਰੋ ਆ ਦੇ 2020 ਮਾਡਲ ਹੈ, 9ਵੇਂ ਮਹੀਨੇ ਦਾ ਨਿਕਲਿਆ ਹੋਇਆ ਬਾਈ ਹਨਾ, 9ਵੇਂ ਮਹੀਨੇ ਦਾ ਨਿਕਲਿਆ ਹੋਇਆ।
9ਵੇਂ ਮਹੀਨੇ ਦਾ ਨਿਕਲਿਆ, ਹਾਂਜੀ।
ਤੇ ਫਿਰ ਤਾਂ ਇਹਦੇ ਟਾਇਰ ਵੀ ਨਾਲ ਦੀ ਹੋਣੇ ਆ।
ਨਾਲ ਦੇ ਟਾਇਰ ਆ ਬਾਈ।
ਤੇ ਮੈਨੂੰ ਇਹ ਦੱਸ ਬਈ, 1800 ਘੰਟਾ ਜਿਹੜੇ ਹਿਸਾਬ ਨਾਲ ਇਹ ਚੱਲਿਆ ਹੋਇਆ, ਇਹਦੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕਾ?
ਹਾਂਜੀ ਹਾਂ। ਕੰਡੀਸ਼ਨ ਹੋਊਗੀ, ਆਪਾਂ ਘੱਟ ਹੀ ਦੱਸ ਮੰਨ ਕੇ ਚੱਲ ਵੀ 75 80 ਪੈਸੇ ਟਾਇਰ ਹੈਗੇ ਨੇ, ਉਹ ਹੈਗੇ ਤਾਂ 90 ਟਾਇਰ ਪੈਸੇ ਮੰਗੂ ਆ, ਆਪਾਂ 80 ਪੈਸੇ ਕਹਿ ਕੇ ਦੇਵਾਂਗੇ ਬਾਈ।
ਹਾਂ, 75, ਸਹੀ ਗੱਲ ਆ, 75 80 ਪੈਸੇ ਦੀ ਕੰਡੀਸ਼ਨ ਮਿੱਤਰੋ ਹੈਗੀ ਆ। ਤੇ ਜੇ ਗੱਲ ਕਰੀਏ 20 ਮਾਡਲ ਆ ਪਿਆ ਉਹ ਮਾਰਕਾ ਦੇਖੋ। ਲੈ ਮਿੱਤਰੋ, ਮਾਰਕਾ 20 ਦਾ, ਆਪਾਂ ਮੂਹਰਲੇ ਟਾਇਰ ਦਾ ਵੀ ਚੈੱਕ ਕਰਦੇ ਆਂ ਵੀ ਸੱਚੀ ਨਾਲ ਦੇ ਆ ਟਾਇਰ। ਆ ਪਿਆ ਹਨਾ। ਲੈ ਮਿੱਤਰੋ, ਚੌਕੜਾ ਟਾਇਰਾਂ ਦਾ ਹੈਗਾ ਨਾਲ ਦਾ। ਨੰਬਰ ਇਹਦਾ ਵੀ ਹੈਗਾ ਮਾਨਸਾ ਦਾ ਹਨਾ, PB 31 number ਹੈ।
ਮਾਨਸਾ ਦਾ PB 31 number.
ਤੇ ਹੋਰ ਵੀ ਆ ਧਰਮੇ ਆ ਪੱਠੀ ਪੁੱਠੀ ਕਰਾ ਚੈੱਕ ਲੈ, ਇੱਥੋਂ ਵੀ ਬਹੁਤ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨਾ ਕੁ ਸੇਕਾ ਪਿਆ ਹੋਇਆ। ਇਹ ਵੀ ਜੇ ਇੰਨਾ ਵੱਧ ਚੱਲੂ ਇਹ ਉਨੀ ਜਰ ਜਾਂਦੀ ਹੈ, ਉਨੀ ਦੀ ਪਾਪੜੀ ਉਤਰ ਜਾਂਦੀ ਹੈ ਹਨਾ ਬਈ।
ਉਵੇਂ ਜਰ ਜਾਂਦੇ ਮੱਚ ਜਾਂਦੇ, ਸਹੀ ਗੱਲ ਹੈ ਜੀ।
ਤੇ ਆਪਾਂ ਇਹ ਵੀ ਚੈੱਕ ਕਰ ਲਈ, 1800 ਘੰਟਾ ਬਾਕੀ ਚੱਲਿਆ ਹੋਇਆ। ਧਰਮੇ ਕਰੀ ਚੈੱਕ, ਉੱਪਰ ਚੜ੍ਹ ਕੇ ਨਾ ਮੀਟਰ ਵੀ ਦਿਖਾ ਬਾਈ ਉਹਨਾਂ ਨੂੰ। ਹੋ ਗਿਆ 1887 ਘੰਟੇ ਮਿੱਤਰੋ, ਓਰੀਜਨਲ ਕੰਪਨੀ ਰਿਕਾਰਡ ਚੱਲਿਆ ਹੋਇਆ। ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ, ਹਾਂਜੀ।
ਨੰਬਰ ਇਹਦਾ ਪੰਜਾਬ ਦਾ, ਫਸਟ ਓਨਰ ਹੈ।
ਫਸਟ ਓਨਰ ਹੈ ਜੀ।
ਓਕੇ, ਇਹਨੂੰ ਐਂ ਕਰੋ, ਸਟਾਰਟ ਕਰਕੇ ਦਿਖਾਇਓ ਥੋੜਾ ਟਰੈਕਟਰ ਨੂੰ। ਖੜਾ ਢਾਲ ਦੇ ਵਿੱਚ ਥੋੜਾ ਜਿਹਾ ਧਿਆਨ ਰੱਖਿਓ। ਹੋਰ ਦੇ ਦੇ ਰੇਸਾ ਆ ਕਰਦੇ ਬੰਦ, ਕਿਉਂਕਿ ਨਾ ਸਵਰਾਜ ਦੀ ਤਾਂ ਬੜਕੀ ਵੈਸੇ ਕਮਾਲ ਦੀ ਹੁੰਦੀ ਹੈ ਨਾ ਬਾਈ। ਬਾਈ ਮੈਨੂੰ ਇਹ ਦੱਸਿਓ, ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਡਿਮਾਂਡ ਭਾਈ 6,45,000 ਰੁਪਏ ਕਰਦੇ ਆਪਾਂ।
6,45,000।
ਹਾਂਜੀ ਬਾਈ।
ਮਾਣ ਤਾਣ ਕਿੰਨਾ ਕੁ ਕਰੇਂਗਾ ਇਹਦੇ ਵਿੱਚੋਂ, ਇਹ ਦੱਸ ਬਈ।
ਮਾਨ ਤਾਨ ਬਾਈ ਫੁੱਲ ਕਰਦਾ, ਜਿਹੜਾ ਤੇਰਾ ਵੀਡੀਓ ਦੇਖ ਕੇ ਆ ਗਿਆ ਬੰਦਾ, 10,000 ਰੁਪਏ ਮਾਨ ਤਾਨ ਕਰਦਾ ਇਕੱਠਾ ਹੀ।
ਹਾਂਜੀ, 10,000 ਵੱਧ ਕਰਦੀ।
ਹਾਂ, ਬਾਕੀ ਮੌਕੇ ਤੇ ਆ ਬਾਈ।
ਹਾਂ, ਤੇ ਹੁਣ ਮੈਨੂੰ ਇਹ ਕਰਿਓ, ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿੰਨਾ।
79867 ਜੀ, 2006।
2006।
ਹਾਂਜੀ।
ਤੇ ਲੈ ਮਿੱਤਰੋ, ਇਹ ਇੱਕ ਵਾਰੀ ਲੋਕੇਸ਼ਨ ਵੀ ਦੱਸ ਦੇ ਬਈ, ਆਪਣਾ ਘਰ ਕਿੱਥੇ 'ਚ ਪੈ ਜਾਂਦਾ?
ਲੋਕੇਸ਼ਨ ਬਾਈ ਆਪਣਾ ਪਿੰਡ ਹੰਡਿਆਇਆ, ਨੇੜੇ ਬੁਰਜਾਂ ਦਾ ਡੇਰਾ ਪੈਂਦਾ ਆਪਣੇ।
ਹਾਂਜੀ, ਨੇੜੇ ਬੁਰਜਾਂ ਦਾ ਡੇਰਾ, ਨਾ ਤੁਹਾਡਾ ਸੇਮਾ।
ਹਾਂਜੀ ਹਾਂ, ਸੇਮਾ ਬਾਈ।
ਲੈ ਮਿੱਤਰੋ, ਕਰੋ ਸੰਪਰਕ। 2020 ਮਾਡਲ, ਜੇ ਕਿਸੇ ਨੇ ਪੂਰਾ ਕੋਕਾ ਪੀਸ ਸਿਰਫ 1800 ਘੰਟੇ ਚੱਲਿਆ ਹੋਇਆ ਸਵਰਾਜ ਖਰੀਦਣਾ, ਕਰੋ ਸੰਪਰਕ।